ਪੰਜਾਬ ਦੇ ਵਿੱਚ ਹੜ੍ਹਾਂ ਤੋਂ ਬਾਅਦ Dengue ਨੇ ਵੀ ਆਪਣਾ ਪੂਰਾ ਕਹਿਰ ਦਿਖਾਇਆ ਹੈ। Punjab click tv ਦੇ ਉੱਤੇ ਤੁਹਾਡਾ ਸਵਾਗਤ ਹੈ। ਮੈਂ ਜਸ਼ਨ ਭੋਲਾ ਤੇ ਗੱਲ ਕਰਾਂਗੇ Dengue ਬਾਰੇ। ਪੰਜਾਬ ਦੇ ਵਿੱਚ 26 ਅਕਤੂਬਰ ਤੱਕ ਦੀ ਇੱਕ ਲਿਸਟ ਸਾਂਝੀ ਕੀਤੀ ਗਈ ਪੰਜਾਬ ਸਰਕਾਰ ਵੱਲੋਂ, ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਪੰਜਾਬ ਦੇ ਵਿੱਚ ਕੁੱਲ ਸੈਂਪਲਿੰਗ ਹੋਈ ਹੈ 53,782 ਅਤੇ ਇਹਨਾਂ ਵਿੱਚੋਂ ਜਿਹੜੇ ਪੋਜ਼ਿਟਿਵ Case ਨਿਕਲੇ ਨੇ ਉਹ ਨੇ 2625। ਇਹ ਵੀ ਬਹੁਤ ਵੱਡਾ ਨੰਬਰ ਹੁੰਦਾ ਹੈ ਇੱਕ ਸਟੇਟ ਦੇ ਲਈ। ਹਾਲਾਂਕਿ ਹੁਣ ਪੰਜਾਬ ਦੇ ਵਿੱਚ ਸਿਰਫ ਇੱਕ ਮਹੀਨੇ ਦੀ ਗਰਮੀ ਰਹਿ ਚੁੱਕੀ ਹੈ ਤੇ ਪੰਜਾਬ ਸਰਕਾਰ ਵੱਲੋਂ ਕਈ ਹਿਦਾਇਤਾਂ ਦਿੱਤੀਆਂ ਗਈਆਂ ਨੇ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਹੈ ਕਿ ਜੇਕਰ ਹੁਣ ਵੀ ਤੁਸੀਂ ਕੂਲਰ ਦੇ ਵਿੱਚ ਪਾਣੀ ਪਾ ਕੇ ਰੱਖਦੇ ਹੋ ਅਤੇ ਆਪਣੇ ਗਮਲਿਆਂ ਦੇ ਵਿੱਚ ਪਾਣੀ ਪਾ ਕੇ ਰੱਖਦੇ ਹੋ ਸਾਈਡ ਤੇ, ਤੇ ਉਹਨੂੰ ਸਿੱਟ ਦਿੱਤਾ ਜਾਵੇ, ਕਿਉਂਕਿ ਇਹ ਚੀਜ਼ ਇੱਕ Dengue ਦਾ ਕਾਰਨ ਬਣਦੀ ਹੈ। ਹਾਲਾਂਕਿ ਇੱਕ ਗੱਲ ਹੋਰ ਵੀ ਉਹਨਾਂ ਵੱਲੋਂ ਰੱਖੀ ਗਈ ਕਿ ਜੇਕਰ ਤੁਹਾਡੇ ਮੁਹੱਲੇ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ ਕੋਈ ਵੀ Dengue ਦਾ ਪੋਜ਼ਿਟਿਵ Case ਮਿਲਦਾ ਹੈ, ਇਹ ਸਰਕਾਰ ਨੂੰ ਦੱਸਿਆ ਜਾਵੇ ਤਾਂ ਸਰਕਾਰ ਦੇ ਨੁਮਾਇੰਦੇ ਤੁਹਾਡੇ ਕੋਲ ਆਣਗੇ ਅਤੇ ਤੁਹਾਡੇ ਮੁਹੱਲੇ ਦੇ ਵਿੱਚ ਸਪਰੇਅ ਕਰਨਗੇ ਅਤੇ ਤੁਹਾਡੇ ਮੁਹੱਲੇ ਦੇ ਵਿੱਚ ਸਾਰੇ ਮੁਹੱਲੇ 'ਚ ਸੈਂਪਲਿੰਗ ਕੀਤੀ ਜਾਵੇਗੀ। ਤੇ ਸਰਕਾਰ ਨੇ ਇੱਕ ਗੱਲ ਹੋਰ ਰੱਖੀ ਹੈ ਕਿ ਬਸ ਇੱਕ ਮਹੀਨਾ ਹੈ, ਇਸ ਤੋਂ ਬਾਅਦ ਸਰਦੀ ਦਾ ਟਾਈਮ ਸ਼ੁਰੂ ਹੋ ਜਾਊਗਾ, ਉਸ ਤੋਂ ਬਾਅਦ ਮੱਛਰਾਂ ਦੀ ਗਿਣਤੀ ਵੀ ਬਹੁਤ ਹੀ ਜ਼ਿਆਦਾ ਘਟ ਜਾਂਦੀ ਹੈ, ਤਾਂ Dengue ਤੋਂ ਬਚਾਅ ਆਪਣਾ ਕਰ ਸਕਦੇ ਹਾਂ। ਹਾਲਾਂਕਿ ਜੇਕਰ ਆਪਾਂ ਗੱਲ ਕਰੀਏ ਇਸ ਲਿਸਟ ਦੇ ਵਿੱਚ ਪਟਿਆਲਾ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਆਉਂਦਾ ਹੈ, ਜਿੱਥੇ ਸਭ ਤੋਂ ਜ਼ਿਆਦਾ ਪੋਜ਼ਿਟਿਵ Case Dengue ਦੇ ਮਿਲੇ ਨੇ। ਆਓ ਹੁਣ ਸੁਣਦੇ ਹਾਂ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਦਾ ਇਹਦੇ ਉੱਤੇ ਕੀ ਕਹਿਣਾ ਹੈ।
ਸਤਿ ਸ਼੍ਰੀ ਅਕਾਲ ਜੀ। ਇਸ ਵਾਰੀ ਜਿਹੜਾ ਹੈਗਾ ਅਸੀਂ Dengue ਵਾਸਤੇ ਪਹਿਲਾਂ ਐਡਵਾਂਸ ਤਿਆਰੀ ਕੀਤੀ ਸੀ ਔਰ ਅਸੀਂ ਟੈਸਟਿੰਗ ਵੀ ਵਧਾਈ ਆ ਔਰ ਬਾਕੀ ਜਿੰਨੀਆਂ ਸਾਰੀਆਂ ਸਾਡੀਆਂ ਉਹਦੀ ਰੋਕਥਾਮ ਵਾਸਤੇ ਜੋ ਮੈਯਰਸ ਚਾਹੀਦੀਆਂ ਹੁੰਦੀਆਂ, ਉਹਨਾਂ ਦੇ ਵਾਸਤੇ ਵੀ ਅਸੀਂ ਜ਼ਿਆਦਾ ਐਲੈਬੋਰੇਟ ਅਰੇਂਜਮੈਂਟ ਕੀਤਾ ਸੀ। ਇਸ ਵਾਰੀ ਅਸੀਂ 53,782 ਟੈਸਟ ਕੀਤੇ ਆ, ਜਿਹਦੇ ਚੋਂ 2625, ਇਹ 26 ਅਕਤੂਬਰ ਤੱਕ ਦੀ ਫਿਗਰਸ ਹੈ। ਔਰ ਜੇ ਮੈਂ ਗੱਲ ਕਰਾਂ 2023 ਜਦੋਂ, ਉਦੋਂ ਵੀ ਹੜ੍ਹ ਆਏ ਸੀ, ਇਸ ਵਾਰੀ ਵੀ ਹੜ੍ਹ ਆਏ ਆ, ਬਾਰਿਸ਼ਾਂ ਇਸ ਵਾਰੀ ਉਸ ਤੋਂ ਵੀ ਜ਼ਿਆਦਾ ਹੋਈਆਂ, ਤੇ ਉਦੋਂ 45,600 ਟੈਸਟ ਕੀਤੇ ਸੀ ਤੇ ਉਹਦੇ ਵਿੱਚੋਂ ਜਿਹੜਾ ਹੈਗਾ 8611। ਸੋ 8611 23 ਦੇ ਵਿੱਚ ਤੇ ਇਸ ਵਾਰੀ 2625, ਇਹ ਤਕਰੀਬਨ ਤਕਰੀਬਨ 70%, 70-75% ਸਾਡੇ ਇਸ ਵਾਰੀ ਕੇਸਸ ਘੱਟ ਹੈ। ਬਟ ਇਹਦੇ ਵਿੱਚ ਇਸੇ ਤਰ੍ਹਾਂ ਚਿਕਨਗੁਨੀਆ ਦੇ ਵਿੱਚ ਜਿਹੜੇ 307 ਕੇਸਸ ਆਏ ਇਸ ਵਾਰੀ, 2023 ਦੇ ਵਿੱਚ 1048 ਸੀ, ਉਹਦੇ ਵਿੱਚ ਵੀ 70% ਰਿਡਕਸ਼ਨ ਹੈਗੀ ਆ। ਲੇਕਿਨ ਜਿਹੜੀ ਚਿੰਤਾ ਵਾਲੀ ਗੱਲ ਹੈ, ਜਿਹੜੀ ਸਾਡੇ ਵਾਸਤੇ ਇੱਕ ਮੈਟਰ ਆਫ ਕੰਸਰਨ ਹੈ ਕਿ ਹੁਣ ਪਿਛਲੇ 2 ਮਹੀਨੇ ਤੋਂ ਥੋੜ੍ਹੇ ਜਿਹੇ ਕੇਸਸ ਵਧਣੇ ਸ਼ੁਰੂ ਹੋਏ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਕ ਮਹੀਨੇ ਦੀ ਗੱਲ ਹੈ, ਸਰਦੀ ਜ਼ਿਆਦਾ ਹੋ ਜਾਣੀ ਹੈ, ਫਿਰ ਮੱਛਰਾਂ ਦੀ ਜਿਹੜੀ ਬਰੀਡਿੰਗ ਬੰਦ ਹੋ ਜਾਣੀ ਆ। ਤੇ ਆਪਾਂ ਸਾਰਿਆਂ ਨੂੰ, ਤੁਹਾਡੇ ਕੋਲੇ ਸਾਡੇ ਵਰਕਰਸ ਆਉਂਦੇ ਆ, ਜਿੱਥੇ ਵੀ ਕਿਤੇ ਫੀਵਰ ਦਾ ਕੇਸ ਹੈ, ਜਾ ਕੇ ਤੁਹਾਡੇ ਨੇੜੇ ਮੁਹੱਲਾ ਕਲੀਨਿਕ ਦੇ ਵਿੱਚ ਜਾਂ ਜਿਹੜਾ ਵੀ ਹਸਪਤਾਲ, ਉੱਥੇ ਜਾ ਕੇ ਟੈਸਟ ਜ਼ਰੂਰ ਕਰਾਓ ਔਰ ਸਾਡੇ ਸਿਹਤ ਮਹਿਕਮੇ ਨੂੰ ਇਨਫੋਰਮ ਕਰੋ। ਸਾਡੇ ਬੰਦੇ ਆਉਣਗੇ, ਤੁਹਾਡੇ ਮੁਹੱਲੇ ਦੇ ਵਿੱਚ, ਪਿੰਡ ਦੇ ਵਿੱਚ, ਪੂਰੇ ਦੇ ਵਿੱਚ ਫੀਵਰ ਸਰਵੇ ਕਰਨਗੇ, ਇਕੱਲੇ ਇਕੱਲੇ ਘਰ ਜਾ ਕੇ ਪੁੱਛਣਗੇ। ਜਿਨ੍ਹਾਂ ਨੂੰ ਬੁਖਾਰ ਹੋਏਗਾ, ਉਹਨਾਂ ਦਾ Dengue ਦਾ ਟੈਸਟ ਹੋਏਗਾ। ਇਹਦੇ ਨਾਲ ਨਾਲ ਸਾਰੇ ਪਿੰਡ ਦੇ ਵਿੱਚ, ਮੁਹੱਲੇ ਦੇ ਵਿੱਚ ਫਿਊਮੀਗੇਸ਼ਨ ਹੋਏਗੀ ਔਰ ਐਂਟੀ ਲਾਰਵਲ ਸਪਰੇਅ ਹੋਏਗਾ। ਅਤੇ ਤੁਸੀਂ ਜਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਉਹ ਦੇਖਣਾ ਵੀ ਤੁਹਾਡੇ ਘਰ ਦੇ ਵਿੱਚ ਜਿਹੜਾ ਕੂਲਰ ਹੈ, ਜਿਹੜਾ ਠੰਡੀ ਹਵਾ ਵਾਲਾ, ਉਹਦੇ ਅੱਜ ਕੱਲ੍ਹ ਪਾਣੀ ਪਾਉਣ ਦੀ ਲੋੜ ਨਹੀਂ ਹੈ, ਉਹਨੂੰ ਸੁੱਕਾ ਰੱਖੋ। ਜਿਹੜੀ ਫਰਿੱਜ ਹੈਗਾ ਕੋਈ ਪੁਰਾਣਾ, ਉਹਦੇ ਨੀਚੇ ਟਰੇ ਆ, ਉਹਨੂੰ ਸੁਕਾ ਦਿਓ। ਜੇ ਤੁਸੀਂ ਆਪਣੇ ਪੀਣ ਲਈ ਜਾਂ ਕੰਸਟਰਕਸ਼ਨ ਵਾਸਤੇ ਕਿਤੇ ਪਾਣੀ ਸਟੋਰ ਕਰਦੇ ਹੋ ਜਾਂ ਪੰਛੀਆਂ ਵਾਸਤੇ, ਕੁੱਤਿਆਂ ਵਾਸਤੇ ਜਾਂ ਹੋਰ ਮਵੇਸ਼ੀਆਂ ਵਾਸਤੇ ਕੋਈ ਡਰੰਮ ਰੱਖਿਆ ਹੋਇਆ ਘਰ ਦੇ ਬਾਹਰ ਜਾਂ ਗਲੀ ਦੇ ਵਿੱਚ, ਤਾਂ ਉਹਨੂੰ ਵੀ ਹਫ਼ਤੇ ਵਿੱਚ ਇੱਕ ਵਾਰੀ ਖਾਲੀ ਕਰ ਦਿਓ। ਅਤੇ ਜਿਹੜਾ ਤੁਸੀਂ ਆਪਣੇ ਪੀਣ ਲਈ ਰੱਖਣਾ ਪਾਣੀ, ਉਹਨੂੰ ਢੱਕ ਕੇ ਰੱਖੋ ਤਾਂ ਕਿ ਉਹਦੇ 'ਚ ਮੱਛਰ ਵਗੈਰਾ ਬਰੀਡਿੰਗ ਨਾ ਕਰਨ। ਛੱਤ 'ਤੇ ਜਿਹੜੀ ਟੈਂਕੀ ਆ, ਉਹ ਵੀ, ਉਹਦੇ ਉੱਤੇ ਵੀ ਢੱਕਣ ਲੱਗਿਆ ਹੋਣਾ ਚਾਹੀਦਾ। ਸੋ ਇਹ ਜੇ ਗੱਲਾਂ ਦਾ ਧਿਆਨ ਰੱਖੋਗੇ ਤਾਂ ਆਪਾਂ ਬਹੁਤ ਸਾਰੀਆਂ ਜਿਹੜੀਆਂ ਵੱਡੀਆਂ ਮੁਸੀਬਤਾਂ ਤੋਂ ਬਚ ਜਾਂਗੇ। ਅਤੇ ਇਸ ਜਿਹੜਾ ਸਿਹਤ ਮਹਿਕਮਾ ਔਰ ਇਹਦੇ ਨਾਲ ਸਾਰੇ ਮਹਿਕਮੇ ਮਿਲ ਕੇ, ਜਿਹਦੇ ਨਾਲ ਜਿਹੜੇ urban local bodies, municipal committees, municipal corporation, ਇਸੇ ਤਰ੍ਹਾਂ ਗ੍ਰਾਮ ਪੰਚਾਇਤਾਂ, ਜਿਹੜੇ ਨਰੇਗਾ ਦੇ ਸਹਾਇਕ ਹੈ, ਸੈਨੇਟਰੀ ਵਰਕਰਸ ਹੈ, ਉਹ ਸਿਹਤ ਕਰਮਚਾਰੀਆਂ ਦੇ ਨਾਲ, MPHW ਮੇਲ ਦੇ ਨਾਲ ਔਰ ਆਸ਼ਾ ਵਰਕਰ ਦੇ ਨਾਲ ਮਿਲ ਕੇ ਨਰਸਿੰਗ ਸਟੂਡੈਂਟਸ ਜਾ ਕੇ ਡੋਰ ਟੂ ਡੋਰ ਚੈੱਕ ਕਰਦੇ ਆ। ਅਸੀਂ 1 ਕਰੋੜ 10 ਲੱਖ ਘਰਾਂ ਵਿੱਚ ਚੈੱਕ ਕੀਤਾ, ਜਿੱਥੇ ਸਾਨੂੰ 60,000 ਘਰਾਂ ਦੇ ਵਿੱਚੋਂ ਲਾਰਵਾ ਮਿਲਿਆ, ਉਹਨੂੰ ਡਿਸਟਰੋਏ ਕੀਤਾ। ਇਸੇ ਤਰ੍ਹਾਂ ਸਾਨੂੰ 70-75 ਹਜ਼ਾਰ ਜਿਹੜੇ ਕੰਟੇਨਰਸ ਆ, ਉਹ ਜਿੱਥੇ ਵਰਕਸ਼ਾਪਾਂ ਦੇ ਵਿੱਚ, ਜਿੱਥੇ ਲੋਕ ਟਾਇਰਾਂ ਨੂੰ ਪੈਂਚਰ ਲਾਉਂਦੇ ਆ, ਉਹ ਪਾਣੀ ਰੱਖ ਭਰ ਕੇ ਰੱਖਿਆ ਹੁੰਦਾ ਉਹਨਾਂ ਨੇ ਕੰਸਟਰਕਸ਼ਨ ਸਾਈਟਸ ਦੇ ਉੱਤੇ, ਹੋਰ ਬਹੁਤ ਸਾਰੀਆਂ ਜਿਹੜੀਆਂ ਫੈਕਟਰੀਜ਼ ਹੈ, ਵਰਕਸ਼ਾਪਾਂ ਦੇ ਵਿੱਚ ਜਿਹੜਾ ਹੈਗਾ, ਸਾਨੂੰ ਇਸੇ ਤਰ੍ਹਾਂ ਉੱਥੇ 70-75 ਹਜ਼ਾਰ ਜਗ੍ਹਾ 'ਤੇ ਲਾਰਵਾ ਮਿਲਿਆ। ਅਤੇ ਆਪਾਂ ਕੋਸ਼ਿਸ਼ ਕਰੀਏ ਕਿ ਉਹਨੂੰ ਜਿਹੜਾ ਪਾਣੀ ਆ, ਉਹਨੂੰ ਇੱਕ ਵਾਰੀ ਡਰੇਨ ਕਰਕੇ ਸੁਕਾ ਕੇ ਦੁਬਾਰਾ ਤਾਜ਼ਾ ਪਾਣੀ ਭਰ ਦਈਏ, ਫਿਰ ਉਹ ਮੱਛਰ ਦੀ ਬਰੀਡਿੰਗ ਨਹੀਂ ਹੁੰਦੀ। ਆਪਾਂ ਹਰ ਸ਼ੁੱਕਰਵਾਰ ਨੂੰ ਜ਼ਰੂਰ ਕਰੀਏ, ਹਰ ਸ਼ੁੱਕਰਵਾਰ Dengue 'ਤੇ ਵਾਰ, ਹੱਲਾ ਬੋਲ ਜਿਹੜਾ ਅਸੀਂ ਕਰਦੇ ਹਾਂ, ਉਹਦਾ ਹਿੱਸਾ ਬਣੋ। ਅਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਦੇ ਵਿੱਚ ਤੁਸੀਂ ਆਪਣਾ ਸਹਿਯੋਗ ਦਿਓ ਤਾਂ ਕਿ ਆਪਾਂ ਜਿਹੜਾ ਹੈਗਾ ਉਹ Dengue, chikungunya, ਕਈ ਵਾਰੀ ਹੈਮਰੇਜਿਕ ਹੋ ਜਾਂਦਾ। ਜਦੋਂ Dengue ਸੀਰੀਅਸ ਕਦੋਂ ਆ? ਜੇ ਤੁਹਾਡੇ ਮਸੂੜਿਆਂ ਤੋਂ ਜਾਂ ਤੁਹਾਡੇ ਨੱਕ ਦੇ ਉੱਤੋਂ ਕਿਤੋਂ ਵੀ ਸਰੀਰ ਦੇ ਵਿੱਚੋਂ ਖੂਨ ਵਗਣ ਲੱਗ ਜਾਏ, ਉਲਟੀ ਦੇ ਵਿੱਚ ਖੂਨ ਆ ਜਾਏ, ਜਾਂ ਤੁਹਾਨੂੰ ਜਿਹੜਾ ਹੈਗਾ ਉਹ ਦਿਲ ਬਹੁਤ ਜ਼ਿਆਦਾ ਧੜਕਣ ਲੱਗ ਜੇ ਔਰ ਪਲਸ ਵੀਕ ਹੋ ਜਾਏ, ਬੁਖਾਰ ਤੇਜ਼ ਹੋਵੇ, ਤਾਂ ਉਸੇ ਵੇਲੇ ਜਾ ਕੇ ਹਸਪਤਾਲ ਜਾ ਕੇ, ਨੀਅਰੈਸਟ ਹਸਪਤਾਲ ਚਲੇ ਜਾਣਾ। ਸਾਡੇ ਕੋਲ ਪੂਰਾ ਬੰਦੋਬਸਤ ਹੈ, ਬੈੱਡਸ ਹੈ, ਬਲੱਡ ਦਾ ਅਰੇਂਜ ਕੀਤਾ ਹੋਇਆ, ਪਲੇਟਲੈਟਸ ਹੈਗੀਆਂ, ਸਿੰਗਲ ਡੋਨਰ ਪਲੇਟਲੈਟ ਕਿਟਸ ਹੈਗੀਆਂ ਜੋ ਕਿ ਬਹੁਤ ਮਹਿੰਗੀਆਂ ਹੁੰਦੀਆਂ। ਸਾਡੇ ਕੋਲ ਸਰਕਾਰੀ ਹਸਪਤਾਲ 'ਚ ਸਾਰਾ ਬੰਦੋਬਸਤ ਹੈ। ਸੋ ਕਿਸੇ ਕਿਸਮ ਦੀ ਵੀ ਅਣਗਹਿਲੀ ਨਹੀਂ ਕਰਨੀ ਆਪਾਂ, ਦੇਰੀ ਨਹੀਂ ਕਰਨੀ ਆਪਾਂ। ਜੇ ਬੁਖਾਰ ਹੈ ਤਾਂ ਤੁਰੰਤ ਜਾ ਕੇ ਟੈਸਟ ਕਰੋ। ਸਾਡੀਆਂ ਟੀਮਾਂ ਆ ਕੇ ਉਸੇ ਵੇਲੇ ਸਾਰੇ ਪਿੰਡ ਦੇ ਵਿੱਚ ਫੀਵਰ ਸਰਵੇ ਕਰਨਗੀਆਂ, ਸਪਰੇਅ ਕਰਨਗੀਆਂ, ਫਿਊਮੀਗੇਸ਼ਨ ਕਰਨਗੀਆਂ, ਘਰ ਘਰ ਜਾ ਕੇ ਲੋਕਾਂ ਦਾ ਹਾਲ ਪੁੱਛਣਗੀਆਂ। ਅਤੇ ਸਾਡੇ ਨਾਲ, ਸਿਹਤ ਮਹਿਕਮੇ ਨਾਲ ਸਹਿਯੋਗ ਕਰੋ ਅਤੇ Dengue ਦੇ ਉੱਤੇ ਕਾਬੂ ਪਾਉਣ ਵਿੱਚ ਆਪਣਾ ਯੋਗਦਾਨ ਪਾਓ। ਬਹੁਤ ਬਹੁਤ ਧੰਨਵਾਦ ਜੀ।